ਸਿਸਟਰ ਦੀ ਬਹੁਤ ਵੱਡੀ ਗਵਾਹੀ ਹੈ।
ਜੀ।
ਦੱਸ ਰਹੇ ਨੇ, ਜਦੋਂ ਇਹਨਾਂ ਦੀ ਬੱਚੀ ਦਾ ਜਨਮ ਹੋਇਆ ਤਾਂ ਜਨਮ ਦੇ ਨਾਲ ਹੀ ਡਾਕਟਰਾਂ ਦਾ ਕਹਿਣਾ ਸੀ ਕਿ ਬੱਚੇ ਦੀ ਟੀ ਐਲ ਸੀ ਅਠਾਰਾਂ ਹਜ਼ਾਰ ਤੱਕ ਵੱਧ ਚੁੱਕੀ ਹੈ।
ਓਕੇ। ਓਕੇ, ਡਾਕਟਰ ਕੀ ਕਹਿ ਰਹੇ ਸੀ?
ਦੱਸ
ਮੈਂ ਅੱਗੇ ਕਰੋ, ਡਾਕਟਰਾਂ ਦਾ ਕੀ ਕਹਿਣਾ ਸੀਗਾ?
ਡਾਕਟਰਾਂ ਦਾ ਕਹਿਣਾ ਸੀ ਬਚ ਵੀ ਸਕਦੀ ਹੈ ਤੇ ਨਹੀਂ ਵੀ ਬਚ ਸਕਦੀ।
ਵੀ ਬਚ ਵੀ ਸਕਦੀ ਹੈ ਤੇ ਬੱਚੇ ਦੀ ਡੈਥ ਵੀ ਹੋ ਸਕਦੀ ਹੈ, ਤਾਂ ਤੁਸੀਂ ਕੀ ਕੀਤਾ? ਹਾਂਜੀ।
ਅਸੀਂ ਵਿਸ਼ਵਾਸ ਕੀਤਾ ਔਰ ਪ੍ਰਾਰਥਨਾ ਕਰਾਈ ਤੇ ਬੱਚੀ ਬਿਲਕੁਲ ਠੀਕ ਹੋ ਗਈ।
ਔਰ ਦੱਸ ਰਹੇ ਨੇ, ਜਦੋਂ ਡਾਕਟਰਾਂ ਨੇ ਕਿਹਾ ਸੀ ਕਿ ਅਠਾਰਾਂ ਹਜ਼ਾਰ ਤੱਕ ਟੀ ਐਲ ਸੀ ਵੱਧ ਚੁੱਕੀ ਹੈ, ਇਹਨਾਂ ਨੂੰ ਬਹੱਤਰ ਘੰਟੇ ਦਾ ਸਮਾਂ ਵੀ ਦਿੱਤਾ ਗਿਆ ਸੀ, ਪਰ ਸਿਸਟਰ ਨੇ ਡਾਕਟਰ ਤੇ ਵਿਸ਼ਵਾਸ ਕਰਨ ਦੀ ਬਜਾਏ ਪਾਸਟਰ ਜੀ ਕੋਲੋਂ ਫੋਨ ਤੇ ਹੀ ਬੱਚੇ ਦੇ ਲਈ ਪ੍ਰਾਰਥਨਾ ਕਰਵਾਈ।
ਓਕੇ। ਓਕੇ।
ਇੱਕ ਘੰਟੇ ਬਾਅਦ ਹੀ ਬੱਚੇ ਦੀ ਰਿਪੋਰਟ ਬਿਲਕੁਲ ਨਾਰਮਲ ਹੋ ਚੁੱਕੀ ਸੀ। ਹਾਲੇਲੂਇਆ।
ਹਾਲੇਲੂਇਆ। ਕਿੰਨੇ ਦਿਨਾਂ ਬਾਅਦ ਉੱਤਰ ਮਿਲਿਆ ਪ੍ਰਾਰਥਨਾ ਦਾ?
ਇੱਕ ਘੰਟੇ।
ਸਮਝ ਲੱਗ ਰਹੀ ਹੈ? ਪਿੱਛੇ ਤੱਕ ਆਵਾਜ਼ ਆ ਰਹੀ ਹੈ? ਇੱਕ ਘੰਟੇ ਦੇ ਬਾਅਦ, ਜੇਕਰ ਪਹਿਲਾ ਡਾਕਟਰ ਦੱਸ ਰਿਹਾ ਕਿ ਅਠਾਰਾਂ ਹਜ਼ਾਰ ਜਿਹੜੀ ਟੀ ਐਲ ਸੀ ਵੱਧ ਚੁੱਕੀ ਹੈ, ਪਰ ਜਿੱਦਾਂ ਹੀ ਪ੍ਰਾਰਥਨਾ ਕਰਵਾਈ ਗਈ ਫੋਨ ਦੇ ਉੱਪਰੋਂ, ਪਰਮੇਸ਼ਰ ਵਚਨ ਦੇ ਵਿੱਚ ਕਹਿੰਦਾ, ਮੈਂ ਦੂਰੂ ਤੇ ਨੇੜੂ ਦਾ, ਸਾਰੇ ਬੋਲੋ, ਦੂਰੂ ਤੇ ਨੇੜੂ ਦਾ ਪਰਮੇਸ਼ਰ ਏ। ਪਰ ਵਿਸ਼ਵਾਸ, ਜਿੱਦਾਂ ਹੀ ਦੁਬਾਰਾ ਬੇਟੀ ਨੇ ਪ੍ਰਾਰਥਨਾ ਕਰਵਾਈ ਗਈ ਔਰ ਇੱਕ ਘੰਟੇ ਬਾਅਦ ਹੀ ਜਦੋਂ ਉਹਨਾਂ ਨੂੰ ਉੱਤਰ ਮਿਲਿਆ ਕਿ ਬੇਟੀ ਬਿਲਕੁਲ ਬਲੈਸ ਹੋ ਚੁੱਕੀ ਹੈ, ਡਾਕਟਰ ਕਹਿੰਦੇ ਤੁਹਾਨੂੰ ਇਦਾਂ ਕਿੱਦਾਂ ਹੋ ਗਿਆ, ਛੁੱਟੀ ਮਿਲ ਗਈ, ਤੁਸੀਂ ਘਰ ਦੇ ਵਿੱਚ ਲੈ ਕੇ ਜਾ ਸਕਦੇ ਹੋ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤਾਰੀਫ ਕਰੋ ਕੋਈ ਹੋਰ ਪਰਮੇਸ਼ਰ ਦੇ ਲਈ, ਕਿਉਂਕਿ ਜਿੰਨੀ ਵੱਡੀ ਤਾਰੀਫ ਹੋਏਗੀ, ਓਨੀਆਂ ਵੱਡੀਆਂ ਤੁਹਾਡੀਆਂ ਗਵਾਹੀਆਂ ਹੋਣਗੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ।